ਦੋਸਤੋ, ਝੂਠ ਮਾਰਿਆ ਤਾਂ ਦੂਰ ਦੀ ਗੱਲ, ਤੁਸੀਂ ਅੱਖੀ ਦੇਖ ਹੀ ਲਵੋ, ਕਿਉਂਕਿ ਜਿਹੜਾ ਇਹ ਫਾਰਮ ਆ ਨਾ ਲੋਹਾ ਖੇੜੇ, ਇਹ ਜਿਵੇਂ ਆਹ ਜਾਨਵਰ ਰੱਖੇ ਹੋਏ ਨੇ ਮੁਰਗੇ ਮੁਰਗੀਆਂ, ਲਗਭਗ ਪੰਦਰਾਂ ਦੇ ਕਰੀਬ ਇਹ ਹੈਗੇ ਨੇ ਜੀ। ਇਹਨਾਂ ਨੂੰ ਇੱਕ ਬਾਲਟੀ ਲਗਭਗ ਜੀ ਅੱਠ ਲੀਟਰ ਦੀ ਲਾ ਲਓ, ਸੱਤ ਦੀ ਲਾ ਲਓ, ਚਾਹੇ ਪੰਜ ਦੀ ਲਾ ਲਓ ਜੀ। ਬਾਲਟੀ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਤਿੰਨ ਚਾਰ ਸੌ ਦੀ ਦੁੱਧ ਦੀ ਬਾਲਟੀ ਆ। ਇਹਨਾਂ ਨੂੰ ਡੇਲੀ ਇੱਕ ਭਰ ਕੇ ਰੱਖਦੇ ਆ, ਇਹ ਇਹ ਪਿਆਉਂਦੇ ਨੇ ਜੀ। ਬਾਕੀ ਜਾਣਕਾਰੀ ਸੱਤਾਂ ਦਾ। ਹਾਂ ਵੀ ਸੱਤੇ, ਕੀ ਕਹਿਣਾ ਇਹਨਾਂ ਬਾਰੇ?
ਹੋਰ ਬਾਈ, ਕਹਿਣਾ ਕੀ ਹੈ ਬਾਈ, ਪਰਮਾਤਮਾ ਦੇ ਰੰਗ ਨੇ। ਪੰਜ ਲੀਟਰ ਵਾਲੀ ਬਾਲਟੀ ਆ ਇਹ, ਭਰ ਕੇ ਰੱਖ ਦਿੰਦੇ ਆਗੇ।
ਹਾਂ
ਜਿਹੜਾ ਆਈ ਜਾਂਦਾ ਇਹ ਚੋਂ ਪੀ ਜਾਂਦਾ, ਜਿਹੜਾ ਆਈ ਜਾਂਦਾ ਪੀ ਜਾਂਦਾ।
ਬਾਈ, ਜਿਗਰਾ ਕਿੱਥੋਂ ਲਿਆਤਾ ਤੁਸੀਂ ਇਹ?
ਵੀ ਇਹ ਇਹ ਥੱਲੇ ਬਸ ਥੱਲੇ ਨਾ
ਨਾ ਤੁਹਾਨੂੰ ਆਏ ਨਹੀਂ ਹੈਗਾ ਵੀ ਵੇਚ ਦਈਏ ਪੰਜ ਲੀਟਰ ਹੈ?
ਨਾ ਬਾਈ, ਚੱਲ ਪੀਂਦੇ। ਇੱਕ ਦਿਨ ਪਤਾ ਲੱਗਿਆ ਵੀ ਹਾਂ ਇਹ ਵੀ ਵੀ ਦੁੱਧ ਪੀ ਰਹੇ ਆ ਯਾਰ, ਫਿਰ ਅਸੀਂ ਦੁੱਧ ਰੱਖਣ ਲੱਗ ਗਏ।
ਪੀ ਲੈਂਦੇ ਨੇ। ਅੱਛਾ, ਠੀਕ ਹੈ
ਹੁਣ ਇਹਨਾਂ ਨੂੰ ਪੰਜ ਲੀਟਰ ਦੁੱਧ ਰੱਖ ਦਿੰਦੇ ਆ ਬਾਈ ਰੋਜ਼।
ਠੀਕ ਹੈ ਠੀਕ ਹੈ
ਜਿਹੜੇ ਜਿਵੇਂ ਜਿਵੇਂ ਆਈ ਜਾਂਦੇ ਨੇਗੇ, ਉਵੇਂ ਉਵੇਂ ਇਹ ਪੀ ਜਾਂਦੇ ਨੇਗੇ।
ਠੀਕ ਹੈ।
ਜਦੋਂ ਇਹ ਜਦੋਂ ਇਹਨਾਂ ਦੀ ਗਰਦਨ ਥੱਲੋਂ ਲੱਗਣਾ ਹਟ ਜਾਂਦੀ ਹੈਗੀ, ਫਿਰ ਉਹ ਦੂਜੇ ਭਾਂਡੇ 'ਚ ਪਾ ਦਿੰਦੇ ਹੈਗੇ।
ਹਾਂ, ਠੀਕ ਹੈ ਠੀਕ ਹੈ।
ਹਾਂ, ਇਹ ਪੂਰਾ ਡੱਕ ਕੇ ਜਾਂਦੇ ਹੈਗੇ। ਆਹ ਦੇਖੀ ਬਈ, ਮੁਰਗੇ ਇਹੋ ਜਿਹੇ ਹੋਏ ਪਏ ਨਹੀਂ, ਐਡੇ ਐਡੇ ਤਾਂ ਮੁਰਗੇ ਨਹੀਂ ਹੁੰਦੇ।
ਇਹ ਕਿੰਨੇ ਕਿੰਨੇ ਚਿਰ ਦੇ ਨੇ ਮੁਰਗੇ ਮੁਰਗੀਆਂ?
ਇਹ ਬਈ ਮੈਂ ਕਹਿਣਾ ਵੀ ਅਹ, ਸਾਰੇ ਅੱਠ ਅੱਠ ਕੁ ਮਹੀਨੇ ਕੁ ਦੇ ਨੇ।
ਠੀਕ ਹੈ ਠੀਕ ਹੈ।
ਹਾਂ
ਆਂਡੇ ਦੇਣ ਲੱਗੇ। ਸੀਲ ਮੁਰਗੀਆਂ ਕਹਿੰਦੇ ਇਹਨਾਂ ਨੂੰ ਹਨਾ?
ਹਾਂ, ਉਹ ਉਹ ਦੇਖੀ ਬਈ, ਤੂੰ ਆਪ ਤੂੰ ਦੱਸੀ ਵੀ ਇੰਨਾ ਵਜਨ ਹੋਊ ਯਾਰ, ਵੀ ਘੱਟੋ ਘੱਟ ਵੀ ਚਾਰ ਕਿੱਲੋ ਦਾ ਮੁਰਗਾ ਹੋਇਆ ਪਿਆ।
ਦੇਸੀ ਇੰਨਾ ਵਜਨ ਮੁਰਗੇ 'ਚ। ਸਹੀ ਆ, ਸਹੀ ਆ ਜੀ ਗੱਲ। ਚੈੱਕ ਕਰੋ, ਚੈੱਕ ਕਰੋ।
ਤੁਰਿਆ ਨਹੀਂ ਜਾਂਦਾ ਇਹ ਤੋਂ, ਇਹ ਤੋਂ ਤੁਰਿਆ ਨਹੀਂ ਜਾਂਦਾ। ਉਹ ਦੇਖੀ ਤੇ ਉਹ ਗੇੜੇ ਦੀ ਜਾਊ, ਗੇੜੇ ਦੀ ਜਾਊਗੀ।
ਹੂੰ ਹੂੰ
ਉਹ ਪੋਟਾ ਦੇਖੋ ਨੇ ਕਿਵੇਂ ਕਰ ਰੱਖਿਆ ਹੈਗਾ।
ਸਹੀ ਆ ਗੱਲ ਐ।
ਐਡੀ ਮੁਰਗੀ ਨੇ ਕਹਿੰਦਾ ਮੁਰਗਾ ਬੰਦਾ ਤੁਰਿਆ ਵੀ।
ਲੈ ਦੋਸਤੋ, ਇਹ ਵੀ ਪਰਮਾਤਮਾ ਦੇ।